ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰੱਖਣ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਅਰਬੀ ਦੀ ਸਬਜ਼ੀ ਤੇ ਨਵੇਂ ਜਿਹੇ ਤਰੀਕੇ ਨਾਲ। ਤੁਸੀਂ ਸਬਜ਼ੀ ਤਾਂ ਅਰਬੀ ਦੀ ਬਹੁਤ ਖਾਧੀ ਹੋਣੀ ਆ ਅੱਜ, ਪਰ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਇੱਧਰ ਆਪਾਂ ਨੇ ਅਰਬੀ ਕੱਟ ਲਈ ਸੀ, ਜਿਵੇਂ ਆਪਾਂ ਨੋਰਮਲ ਸਾਈਜ਼ ਕੱਟਦੇ ਉਵੇਂ ਹੀ ਕੱਟਿਆ ਸੀਗਾ। ਤੇ ਆਪਾਂ ਨੇ ਤੇਲ ਗਰਮ ਕਰਕੇ ਤੇ ਇਹਦੇ ਵਿੱਚ ਅਰਬੀ ਪਾਤੀ ਹੁਣ। ਤੇ ਇਹ ਵੀ ਇਹ ਵੀ ਮੇਰੀ ਮੰਮਾ ਦਾ ਤਰੀਕਾ ਹੈਗਾ, ਮੰਮਾ ਨੇ ਬਣਾਉਣੀ ਸਿਖਾਈ ਇਹ ਵੀ। ਮੈਂ ਡਿਫਰੈਂਟ ਤਰੀਕੇ ਨਾਲ ਬਣਾਉਂਦੀ ਸੀ, ਮੰਮਾ ਕਹਿੰਦੇ ਇਸ ਤਰ੍ਹਾਂ ਬਣਾ। ਤੇ ਆਪਾਂ ਨੇ ਇਹ ਹੁਣ ਹਿਲਾਈ ਜਾਣੀ, ਥੋੜ੍ਹੀ ਜਿਹੀ ਆਪਾਂ ਸੋਫਟ ਕਰਨੀ, ਜ਼ਿਆਦਾ ਸੋਫਟ ਨਹੀਂ ਕਰਾਂਗੇ। ਤੇ ਹੋਰ ਤੁਸੀਂ ਸਾਰੇ ਕਿੱਦਾਂ ਹੋ? ਤੇ ਹੁਣ ਆਪਾਂ ਇਹਨੂੰ ਉਹ ਕਰਾਂਗੇ, ਬਸ ਇਹਨੂੰ ਆਪਾਂ ਥੋੜ੍ਹੀ ਜਿਹੀ ਸੋਫਟ ਹੋਰ ਕਰਾਂਗੇ, because ਨਾ ਆਪਾਂ ਜ਼ਿਆਦਾ ਸੋਫਟ ਕਰਨੀ ਨਾ ਉਹ, ਕਿਉਂਕਿ ਜਿਹੜੀ ਆਪਾਂ ਨੂੰ ਥੋੜ੍ਹੀ ਜਿਹੀ ਲੱਗੇ ਵੀ ਇਹਦਾ ਕਲਰ ਚੇਂਜ ਹੋ ਗਿਆ। ਤੇ ਕਲਰ ਇਹਦਾ ਚੇਂਜ ਹੋ ਗਿਆ ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ। ਤੇ ਇੱਧਰ ਆਪਾਂ ਨੇ ਐਕਸਟਰਾ ਤੇਲ ਕੱਢ ਲਿਆ ਸੀਗਾ। ਤੇ ਹੁਣ ਆਪਾਂ ਇੱਧਰ ਪਿਆ ਅਸੀਂ ਅੱਜ ਜ਼ਿਆਦਾ ਕੁਛ ਨਹੀਂ ਇਹਦੇ ਵਿੱਚ ਪਾਇਆ, ਨਾ ਪਾਇਆ ਅਦਰਕ, ਨਾ ਪਾਇਆ ਲਸਣ। ਜਿੰਨੇ ਦਿਨ ਬੱਚੇ ਇੱਥੇ ਆ ਉਹਨਾਂ ਦਿਨ ਤਾਂ ਸਾਨੂੰ ਇਹੋ ਜਿਹੇ ਕੁਛ ਖਾਣਾ ਪਊਗਾ, ਫਿੱਕਾ ਫੋਕਲਾ। ਤੇ ਇੱਧਰ ਆਪਾਂ ਨੇ ਲ ਉਹ ਪਾਤਾ ਸੀ ਥੋੜ੍ਹੇ ਜਿਹੇ ਮੇਥਿਆਂ ਦੇ ਦਾਣੇ ਤੇ ਥੋੜ੍ਹਾ ਜਿਹਾ ਆਪਾਂ ਨੇ ਪਾਤਾ ਸੀ ਜੀਰਾ। ਤੇ ਇੱਧਰ ਆਪਾਂ ਪਿਆਜ਼ ਤੇ ਹਰੀ ਮਿਰਚ ਕੱਟ ਕੇ ਪਾਤੀ। ਅੱਜ ਇਹਦੇ ਵਿੱਚ ਟਮਾਟਰ ਵੀ ਨਹੀਂ ਪਾਉਣਾ ਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ। ਤੇ ਇਹ ਹੁਣ ਆਪਾਂ ਇਹਨੂੰ ਥੋੜ੍ਹਾ ਗੋਲਡਨ ਬਰਾਊਨ ਕਰਾਂਗੇ ਪਿਆਜ਼ਾਂ ਨੂੰ ਤੇ ਮਿਰਚਾਂ ਨੂੰ, ਕਿਉਂਕਿ ਇਹਦੇ ਨਾਲ ਹੀ ਇਹਨਾਂ ਦੋ ਤਿੰਨਾਂ ਚੀਜ਼ਾਂ ਦੀ ਆਪਾਂ ਸਬਜ਼ੀ ਉਹ ਬਣਾਵਾਂਗੇ। ਤੇ ਸਬਜ਼ੀ ਵੀ ਤਰੀਕਾ ਵੀ ਉਹੀ, ਥੋੜ੍ਹਾ ਜਿਹਾ ਇਹਦੇ ਇਹਦੇ ਵਿੱਚ ਡਿਫਰੈਂਸ ਆ, because ਕਿਉਂਕਿ ਉਹ ਵੱਖਰੀ ਚੀਜ਼ ਆ, ਉਹ ਆਪਾਂ ਲਾਸਟ 'ਤੇ ਦਿਖਾਉਂਦੇ ਵੀ ਇਹਦੇ ਵਿੱਚ ਕੀ ਆ। ਵੀਡੀਓ ਤੁਸੀਂ ਫੁੱਲ ਵਾਚ ਕਰਿਓ। ਅਗਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ, ਨਵੀਆਂ ਨਵੀਆਂ ਡਿਸ਼ਾਂ ਬਣਾਉਣ ਨੂੰ ਮਿਲਣਗੀਆਂ। ਤੇ ਇੱਧਰ ਆਪਾਂ ਨੇ ਪਿਆਜ਼ ਥੋੜ੍ਹੇ ਗੋਲਡਨ ਬਰਾਊਨ ਕਰ ਲਏ। ਹੁਣ ਆਪਾਂ ਨਮਕ ਪਹਿਲਾਂ ਐਡ ਕਰ ਦਿੱਤਾ ਇਹਦੇ ਵਿੱਚ, ਬਾਅਦ 'ਚ ਆਪਾਂ ਸਾਰੇ ਮਸਾਲੇ ਉਹੀ ਪਾਉਂਦੇ ਆਂਗੇ, ਨੋਰਮਲ ਜਿਹੜੇ ਆਪਾਂ ਮਸਾਲੇ ਪਾਉਂਦੇ ਆਂਗੇ। ਜ਼ਿਆਦਾ ਆਪਾਂ ਕੋਈ ਐਕਸਟਰਾ ਮਸਾਲੇ ਨਹੀਂ ਇਹਦੇ ਵਿੱਚ ਐਡ ਕਰਨੇ। ਸਿਰਫ ਇੱਕ ਹੀ ਚੀਜ਼ ਇਹਦੇ ਵਿੱਚ ਐਕਸਟਰਾ ਜਿਹੜੀ ਆਪਾਂ ਉਹ ਕਰਨੀ ਹੈਗੀ, ਉਹ ਐਡ ਕਰਨੀ, ਉਹ ਆਪਾਂ ਲਾਸਟ 'ਤੇ ਕਰਾਂਗੇ। ਤੇ ਇੱਧਰ ਆਪਾਂ ਹੁਣ ਇਹਨਾਂ ਨੂੰ, ਕਿਉਂਕਿ ਮਿਰਚਾਂ ਤਾਂ ਹਰੀਆਂ ਪਾ ਲਈਆਂ, ਅੱਜ ਲਾਲ ਪਾਈਆਂ ਨਹੀਂ, ਤੇ ਇਹ ਆਪਾਂ ਹੁਣ ਭੁੰਨਾਂਗੇ। ਥੋੜ੍ਹਾ ਜਿਹਾ ਹਲਦੀ ਪਾਈ ਆ ਤੇ ਮਸਾਲਾ ਪਾਇਆ ਗਾ।
ਇਸੇ ਨਾਲ ਹੀ ਅਰਬੀ ਦਾ ਕਲਰ ਵੀ ਦੇਖਿਓ ਤੁਸੀਂ ਕਿੰਨਾ ਸੋਹਣਾ ਆਉਂਦਾ ਅਤੇ ਟੇਸਟ ਵੀ ਦੇਖਿਓ ਤੁਸੀਂ ਕਿੰਨਾ ਸੋਹਣਾ ਆਉਂਦਾ ਗਾ। ਅਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਤੁਸੀਂ ਚੀਜ਼ ਟਰਾਈ ਕਰਦੇ ਹੋ ਤਾਂ ਤੁਸੀਂ ਉਹ ਵੀ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਅਤੇ ਇੱਧਰ ਆਪਾਂ ਥੋੜ੍ਹਾ ਜਿਹਾ ਪਾਣੀ ਪਾਤਾ, ਥੋੜ੍ਹੇ ਜਿਹੇ ਸੋਫਟ ਹੋਰ ਕਰਾਂਗੇ ਪਿਆਜ਼। ਅਤੇ ਹੁਣ ਆਪਾਂ ਅਰਬੀ ਵੀ ਇਹਦੇ ਵਿੱਚ ਫਿਰ ਦੁਬਾਰਾ ਐਡ ਕਰ ਦਿੰਦੇ। ਅਰਬੀ ਮੇਰੀ ਜਮਾਂ ਹੀ ਨਹੀਂ ਥੱਲੇ ਉਹਦੇ ਵਿੱਚ ਪੈਨ ਦੇ ਨਾਲ ਜੁੜੀ ਗਈ, ਕੜਾਹੀ ਦੇ ਨਾਲ, ਅਤੇ ਬਹੁਤ ਵਧੀਆ ਫਰਾਈ ਹੋਈ ਸੀਗੀ। ਅਤੇ ਕਲਰ ਦੇਖੋ ਤੁਸੀਂ ਕਿੱਡਾ ਸੋਹਣਾ ਪੀਲਾ ਪੀਲਾ ਕਲਰ ਆ ਨਾ, ਉਹ ਲਾਲ ਲਾਲ ਸਬਜ਼ੀ ਨਹੀਂ ਬਣੇਗੀ, ਜਿਵੇਂ ਆਪਾਂ ਮਸਾਲੇ ਪਾ ਕੇ ਲਾਲ ਲਾਲ ਬਣਾਉਣ ਬਣ ਜਾਂਦੀ ਆ, ਉਵੇਂ ਨਹੀਂ ਬਣੇਗੀ। ਅਤੇ ਅਰਬੀ ਬਹੁਤ ਸੋਫਟ ਹੋ ਗਈ, ਵਧੀਆ। ਅਤੇ ਇੱਧਰ ਆਪਾਂ ਹੁਣ ਉਹ ਕਰਦੇ, ਥੋੜ੍ਹੀ ਜਿਹੀ ਮੇਥੀ ਪਾਈ ਆ, ਥੋੜ੍ਹੇ ਜਿਹੇ ਦਾਣੇ ਮੇਥੀ, ਉਹ ਮੇ ਦਾਣੇ ਨਹੀਂ, ਮੀਨਜ਼ ਮੇਥੀ, ਕਸਤੂਰੀ ਮੇਥੀ ਜਿਹੜੀ ਕਹਿੰਦੇ ਸੁੱਕੀ ਪੱਤਿਆਂ ਵਾਲੀ, ਉਹ ਪਾ ਦਿੱਤੀ ਹੈਗੀ ਆਪਾਂ ਨੇ। ਅਤੇ ਹੁਣ ਦੋ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀਗਾ, ਉਹ ਆਪਾਂ ਡਿਸ਼ ਬਾਅਦ ਵਿੱਚ ਤਿਆਰ ਕਰਾਂਗੇ। ਅਤੇ ਇੱਧਰ ਕੀ ਆਪਾਂ ਲਈ ਤਾਜ਼ੀ ਮਲਾਈ ਲਈ ਹੈ, ਇਹ ਪਾਉਂਦੇ ਆਪਾਂ ਤਾਜ਼ੀ ਮਲਾਈ ਲੈ ਕੇ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਸੋਹਣਾ ਬਣਦਾ। ਤੁਸੀਂ ਵੀ ਬਣਾ ਕੇ ਦੇਖਿਓ, ਕਿਉਂਕਿ ਬੱਚੇ ਖੁਸ਼ ਹੋ ਕੇ ਖਾ ਲੈਂਦੇ ਆ। ਅਭਿਜੋਤ ਦੀ ਫੇਵਰੇਟ ਆ ਮਲਾਈ, ਅਰਬੀ ਮਲਾਈ, ਅਤੇ ਬਹੁਤ ਖੁਸ਼ ਹੋ ਕੇ ਇਹਨਾਂ ਨੇ ਖਾਧੀ ਹੈਗੀ ਅਤੇ ਬਹੁਤ ਹੀ ਸਵਾਦ ਬਣਦੀ ਆ, ਤੁਸੀਂ ਵੀ ਟਰਾਈ ਕਰਿਓ। ਅਤੇ ਇਹ ਸੀ ਮੇਰੀ ਲਾਸਟ ਵਾਲੀ ਚੀਜ਼ ਕੀ ਪਾਉਣਾ ਗਾ। ਅਤੇ ਮੈਂ ਪਾਣੀ ਥੋੜ੍ਹਾ ਜਿਹਾ ਪਾ ਕੇ ਹਿਲਾ ਕੇ ਉਹ ਵੀ ਪਾ ਦਿੱਤਾ ਵਿੱਚ। ਅਤੇ ਅਸੀਂ ਮੈਨੂੰ ਬਣਾਉਣ 'ਤੇ ਟਾਈਮ ਲੱਗਿਆ ਅਤੇ ਖਾਣ ਵਾਲਿਆਂ ਨੇ ਮਿੰਟ 'ਚ ਖਾ ਕੇ ਖਤਮ ਕਰ ਦਿੱਤੀ। ਜਿਵੇਂ ਆਪਾਂ ਕਹਿ ਦਿੰਦੇ ਅਰਬੀ ਚਾ ਚਾਪ ਬਣਾਉਂਦੇ, ਉਵੇਂ ਹੀ ਆਂਗੀ। ਅਤੇ ਕੋਈ ਐਕਸਟਰਾ ਮਸਾਲੇ ਨਹੀਂ, ਕੋਈ ਐਕਸਟਰਾ ਕੋਈ ਚੀਜ਼ ਨਹੀਂ, ਕੋਈ ਓਇਲ, ਕੋਈ ਕੁਛ ਚੀਜ਼ ਨਹੀਂ ਐਕਸਟਰਾ ਆਪਾਂ ਪਾਈ। ਆਪਾਂ ਜਸਟ ਜਿਹੜੀਆਂ ਚੀਜ਼ਾਂ ਆਪਣੇ ਕੋਲੇ ਸੀਗੀਆਂ, ਉਸੇ ਤੋਂ ਹੀ ਬਣਾਈ ਹੈਗੀ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਡਰਾਈ ਹੋਣ ਤੱਕ ਇਹਦੀ ਵੇਟ ਕਰਦੇ ਹਾਂ। ਅਤੇ ਅਗਰ ਵੀਡੀਓ ਚੰਗੀ ਲੱਗਦੀ, ਲਾਈਕ ਸ਼ੇਅਰ ਜ਼ਰੂਰ ਕਰ।